ਪੰਜਾਬ ਗੁਰੂਆਂ ਪੀਰਾਂ ਦੇ ਸਹਾਰੇ ਚੱਲਦਾ ਸੀ ਤੇ ਚੱਲਦਾ ਰਹੂਗਾ। ਇਹਨੂੰ ਲੁੱਟਣ ਵਾਲੇ ਅਲੱਗ-ਅਲੱਗ ਰੂਪ ਲੈ ਕੇ ਆਉਂਦੇ ਰਹੇ।
ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਪੰਜਾਬ, ਮੈਂ ਤੁਹਾਨੂੰ ਕਿਹਾ, ਪੰਜਾਬ ਦੇਸ਼ ਦਾ ਉਹ ਖੇਤੀਬਾੜੀ ਦਾ ਹੈ ਜਿੱਥੇ ਹਰ ਬੀਜ ਪੁੰਗਰਦਾ ਤੇ ਰੰਗਤ ਦਿੰਦਾ, ਚਾਹੇ ਉਹ ਭ੍ਰਸ਼ਟਾਚਾਰ ਹੋਵੇ, ਚਾਹੇ ਰੋਟੀ ਦੀ ਗੱਲ ਹੋਵੇ, ਚਾਹੇ ਕਾਰੋਬਾਰ ਦੀ ਹੋਵੇ, ਚਾਹੇ ਇੰਡਸਟਰੀ ਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਲਾ ਲਓ,
ਹੂੰ
ਦੇਖੋ, ਇਹ ਪੰਜਾਬ ਦੇ ਲੋਕ ਨੇ ਭੋਲੇ,
ਪੰਜਾਬ ਹਰ ਚੀਜ਼ ਨੂੰ ਝੱਲ ਲੈਂਦਾ।
ਪੰਜਾਬ ਦੇ ਲੋਕ ਨੇ,
ਇਹਨੇ ਜ਼ਖਮ ਵੀ ਇਹਨੇ ਜ਼ਖਮ ਵੀ ਖਾਦੇ ਆ, ਇਹਨੇ ਮਲਾਈ ਵੀ ਖਾਦੀ ਹੈ।
ਬਸ ਇਹਦੇ ਨਜਾਇਜ਼ ਫਾਇਦਾ ਉਠਾਇਆ ਜਾਂਦਾ। ਹੂੰ ਹੂੰ
ਦੇਖੋ ਇਹ ਪੰਜਾਬ ਦੇ ਲੋਕ ਨੇ ਭੋਲੇ ਤੇ ਗੱਲਾਂ 'ਚ ਤਾਂ ਆਉਂਦੇ ਹੀ ਆ, ਜਿਹੜਾ ਜ਼ਿਆਦਾ ਗੱਲਾਂ ਦਾ ਜੁਮਲਾ ਦੇ ਦਿੰਦਾ।
ਸਰਦਾਰ ਕੌਮ ਹੈ। ਇੱਥੇ ਦੇਖੋ, ਹਰ ਧਰਮ ਦਾ ਲੋਕ ਆਜ਼ਾਦ ਰਹਿੰਦਾ, ਠੀਕ ਹੈ ਨਾ?
ਜੀ
ਪੰਜਾਬੀਅਤ ਦੇ ਨਾਲ ਜਿਹੜੀ ਆਪਣੀ ਭਾਸ਼ਾ ਦਾ, ਜਿਹੜੀ ਪੰਜਾਬੀਅਤ ਹੈ, ਪੰਜਾਬ ਹੈ, ਇਹਦੇ ਵਿੱਚ ਹਰ ਧਰਮ ਦਾ ਲੋਕ ਰਹਿੰਦਾ ਨਾ, ਤੇ ਪੰਜਾਬ ਦੀ ਰਸ ਦੇ ਵਿੱਚ ਰਸ ਜਾਂਦਾ।
ਜੀ।
ਤੇ ਇਹ ਨਹੀਂ ਚਾਹੁੰਦਾ ਕਿ ਮੇਰੀ ਧਰਤੀ ਤੇ ਜਿਹੜਾ ਆਇਆ ਨਾ ਭੁੱਖਾ ਸੋਵੇ।
ਹੂੰ
ਜੇ ਭ੍ਰਸ਼ਟਾਚਾਰ ਵੀ ਆਇਆ ਤੇ ਉਹਨੂੰ ਵੀ ਇਹਨੇ ਵਧਾਇਆ, ਘਟਾਇਆ ਨਹੀਂ ਹੈ।
ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਆਖਰੀ ਸਾਹ ਤੱਕ ਭ੍ਰਸ਼ਟਾਚਾਰ ਦੇ ਨਾਲ ਹੀ ਜੀਣਾ ਪਿਆ।
ਇਹ ਰਹਿਣਾ ਹੀ ਪੈਣਾ ਵਾ।
ਇਹ ਜੀਣਾ ਸਿੱਖ ਲਿਆ ਜੀ।
ਇਹ ਜੀਣਾ ਸਿੱਖ ਲਿਆ, ਕਿਉਂਕਿ ਤੁਸੀਂ ਨਾਕੇ ਤੇ ਵੀ ਫੜੇ ਜਾਂਦੇ ਹੋ ਸਰ, ਛੱਡੋ ਦੋ ਹਜ਼ਾਰ ਦਾ ਚਲਾਨ, ਪੰਜ ਸੌ ਲੈ ਲਓ, ਉਹ ਕਹਿੰਦਾ ਚੱਲ ਦੇ ਦੇ।
ਜਦ ਕਿ ਉਹੀ ਦੋ ਹਜ਼ਾਰ ਜੇ ਸਰਕਾਰੀ ਖਜ਼ਾਨੇ 'ਚ ਗਿਆ ਹੋਊਗਾ ਤਾਂ ਟੈਕਸ ਘਟੇਗਾ।
ਇਹ ਖਜ਼ਾਨੇ 'ਚ ਗਿਆ ਹੋਵੇ ਤੇ ਤੁਸੀਂ ਅਗਲੀ ਵਾਰੀ ਸੁਧਰੋ, ਸੁਧਰੋਗੇ, ਭ੍ਰਸ਼ਟਾਚਾਰ ਨਹੀਂ ਫੈਲਾਓਗੇ।
ਹਾਂ।